ਹੁਣ ਜਿਨ੍ਹਾਂ ਦੇ ਰੋਟੀ ਵੀ ਨਹੀਂ ਸੀ ਪੱਕਦੀ, ਸਿੱਧੂ ਮੂਸੇ ਵਾਲਾ ਪੈਸੇ ਦੇ ਕੇ ਗਿਆ, ਉਹ ਆਪ ਹੀ ਖਾ ਪੀ ਗਏ। ਗਰੀਬਾਂ ਤੱਕ ਕੀ ਕੀ ਪਹੁੰਚਿਆ? ਜਿਨ੍ਹਾਂ ਦੇ ਕਈ ਪੰਜ ਪੰਜ ਛੇ ਛੇ ਨਿਆਣੇ ਨੇ, ਗਰੀਬਾਂ ਨੂੰ ਕੋਈ ਕੁਝ ਨਹੀਂ ਦਿੰਦਾ। ਹਜੇ ਬਦਨਾਮ ਕਰਦੇ ਨੇ ਸਰਪੰਚੀ ਵਾਲੇ ਕਿ ਗਰੀਬਾਂ ਨੂੰ ਅਸੀਂ ਕਣਕ ਵੰਡ ਦਿੰਦੇ ਆ, ਸਰਪੰਚੀ ਲੈ ਲੈਂਦੇ ਨੇ ਜਦੋਂ।
ਸਿੱਧੂ ਮੂਸੇਵਾਲਾ?
ਹਾਂ, ਸਿੱਧੂ ਮੂਸੇ ਵਾਲਾ ਪੈਸੇ ਦੇ ਕੇ ਗਿਆ ਜੀ, ਉਹ ਕਿਸੇ ਗਰੀਬ ਦੇ ਹੱਥ 'ਚ ਨਹੀਂ ਪੈਸਾ ਆਇਆ, ਜਿਨ੍ਹਾਂ ਦੇ ਜਮੀ ਰੋਟੀ ਵੀ ਨਹੀਂ ਪੱਕਦੀ, ਜਿਨ੍ਹਾਂ ਦੇ ਪੰਜ ਪੰਜ ਛੇ ਛੇ ਲੜਕੀਆਂ ਨੇ, ਬੇਟਾ ਹੈ ਵੀ ਨਹੀਂ।
ਸਿੱਧੂ ਮੂਸੇਵਾਲਾ ਕਿੰਨਾ ਪੈਸਾ ਦੇ ਕੇ ਗਿਆ ਸੀ, ਕਾਹਦੇ ਲਈ ਦੇ ਕੇ ਗਿਆ ਸੀ ਜੀ?
ਉਹ ਜੀ ਗਰੀਬਾਂ ਵਾਸਤੇ ਦੇ ਕੇ ਗਿਆ ਸੀ, ਗਰੀਬਾਂ ਤੇ ਕਰਦਾ ਆਇਆ ਨਹੀਂ ਕੋਈ ਪੈਸਾ। ਗਲੀਆਂ ਨਾਲੀਆਂ ਵਾਸਤੇ, ਗਰੀਬਾਂ ਵਾਸਤੇ ਮਦਦ ਤਾਂ ਗਰੀਬਾਂ ਦੀ ਕਰੀ ਆ ਰਾਜ, ਉਹ ਆਪ ਹੀ।
ਬਾਈ ਜੀ, ਮੈਂ ਜੀਰੀਆਂ ਲਾ ਲਾ ਕੇ ਆਪਦੇ ਬੱਚੇ ਨੂੰ ਪੜ੍ਹਾਈ ਕਰਾਈ ਹੈ, ਈ ਟੀ ਕਰਵਾਈ ਹੈ, ਟੈਟ ਵੀ ਪਾਸ ਹੋ ਗਿਆ ਉਹਦਾ, ਪੰਜਾਬੀ ਦਾ ਪੇਪਰ ਵੀ ਪਾਸ ਕਰਤਾ। ਹੁਣ ਵੀ ਕਹਿੰਦੇ ਪੰਜਾਬੀ ਦਾ ਪੇਪਰ ਕੈਂਸਲ ਕਰਤਾ, ਹੁਣ ਦੁਬਾਰਾ ਪੰਜਾਬੀ ਦਾ ਪੇਪਰ ਦਿਓ, ਫੇਰ ਲਵਾਂਗੇ, ਫੇਰ ਕਰਾਂਗੇ ਜੁਆਇਨ। ਕਹਿੰਦੇ ਜੁਆਇਨ ਲੈਟਰ ਨਹੀਂ ਦੇ ਰਹੇ। ਉਨਾਹਠ ਚੁਰਾਨਵੇਂ ਦੀ ਭਰਤੀ ਆ ਉਹਨਾਂ ਦੀ। ਬੱਚਿਆਂ ਨੂੰ ਕਿਉਂ ਉਹ ਕਰੀ ਜਾਂਦੇ, ਕਿੱਦੇ ਦੇ ਧਰਨੇ ਲਾਈ ਜਾਂਦੇ ਆ ਬੱਚੇ? ਸਾਲ ਹੋ ਗਿਆ ਵਿਚਾਰਿਆਂ ਨੂੰ ਉੱਥੇ ਬੈਠਿਆਂ ਨੂੰ।
ਹਾਂ, ਜੇ ਰੁਜ਼ਗਾਰ ਦੇ ਦੇਣ ਫਿਰ ਆਟਾ ਦਾਲ ਦੀ ਵੀ ਕੀ ਲੋੜ ਆ?
ਸਾਨੂੰ ਤਾਂ ਲੋੜ ਹੀ ਨਹੀਂ ਸਾਡੇ ਬੱਚਿਆਂ ਨੂੰ ਨੌਕਰੀਆਂ ਦੇਣਾ, ਸਾਨੂੰ ਲੋੜ ਹੀ ਨਹੀਂ ਆਟੇ ਦਾਲਾਂ ਦੀ। ਜੇ ਨੌਕਰੀ ਮਿਲ ਜੇ ਬੱਚੇ ਨੂੰ, ਫਿਰ ਅਸੀਂ ਕਿਉਂ ਮੰਗਾਂਗੇ?
ਨਹੀਂ ਵੀਰ ਜੀ, ਪਹਿਲਾਂ ਪੈਂਤੀ ਕਿਲੋ ਦਿੰਦੇ ਹੁੰਦੇ ਸੀਗੇ, ਹੁਣ ਹੁਣ ਪੰਜ ਕਿਲੋ ਆਟਾ ਦਿੰਦੇ ਨੇ, ਉਹ ਵੀ ਤੇ ਵਧੀਆ ਨਹੀਂ ਹੈਗਾ ਵੀ ਵਧੀਆ ਕੋਈ ਉਹਦਾ ਖਾ- ਕੋਈ ਰੋਟੀ ਪਾਣੀ ਵਧੀਆ ਆ ਜਾਊਗਾ। ਬਾਕੀ ਸਿਰੇ ਉਹਨਾਂ ਨੇ ਇਹ ਬੋਲਿਆ ਸੀ ਵੀ ਪੱਚੀ ਸੌ ਰੁਪਏ ਅਸੀਂ ਪਿਲਸਣ ਦੇਵਾਂਗੇ, ਹਜ਼ਾਰ ਰੁਪਏ ਅਸੀਂ ਨਾਲ ਪਾਵਾਂਗੇ ਔਰਤਾਂ ਦੇ ਖਾਤਿਆਂ 'ਚ। ਕੁਛ ਨਹੀਂ ਸਾਨੂੰ ਕਹਿ ਤਾਂ ਦਿੱਤਾ ਤੇ ਪਾਇਆ ਹਲੇ ਤੱਕ ਕੁਛ ਨਹੀਂਗਾ। ਕਹੇ ਸਤਾਈ ਮਹੀਨੇ ਹੋ ਗਏ, ਦੇਖ ਲੈ ਦੁਬਾਰੇ ਸਰਕਾਰ ਆਈ ਨੂੰ। ਭਗਵੰਤ ਮਾਨ ਜ਼ਿਮੀਂਦਾਰਾਂ ਦੇ ਤਾਂ ਕਰਜ਼ੇ ਮਾਫ ਕਰਤੇ, ਗਰੀਬਾਂ ਬਾਰੇ ਉਹਨੇ ਮੂੰਹ ਹੀ ਨਹੀਂ ਖੋਲਿਆ।
ਗਰੀਬ ਕਰਜ਼ਾ ਕਢਾਉਂਦਾ ਨਹੀਂ, ਗਰੀਬਾਂ ਦੇ ਮਾਫ ਨਹੀਂ ਕਰਦੇ। ਗਰੀਬਾਂ ਦੇ ਕਿੱਥੋਂ ਮਾਫ ਕਰਨਗੇ? ਜੇ ਗਰੀਬ ਕਰਜ਼ਾ ਲੈਣਗੇ ਵਿਚਾਰੇ ਭਰਨਗੇ ਕਿੱਥੋਂ? ਦਿਹਾੜੀ ਅ, ਚੁੱਲ੍ਹੇ ਦਾ ਖਰਚਾ ਤਾਂ ਮਸਾ ਪੂਰਾ ਹੁੰਦਾ, ਰੋਟੀ ਨਹੀਂ ਪੂਰੀ ਪੱਕਦੀ ਘਰੇ, ਤੇ ਕਰਜ਼ੇ ਕਿੱਥੋਂ ਮੋੜ ਦੇਣਗੇ ਜੀ ਇਹ?
ਨਾਲੀਆਂ ਦਾ ਪਾਣੀ ਤਾਂ ਸਾਡਾ ਨਿਕਲਦਾ ਨਹੀਂ ਜੀ। ਅਸੀਂ ਤਾਂ ਚਾਰ ਭੈਣਾਂ ਭਾਈਆਂ, ਭਾਈ ਸਾਡੇ ਨਹੀਂ ਹੈਗਾ, ਪਿਓ ਸਾਡਾ ਮੁੱਕਿਆ। ਸਾਡਾ ਘਰ ਜਾ ਕੇ ਦੇਖੋ ਜੀ, ਅੰਦਰ ਪਾਣੀ ਵੜਦਾ। ਅਸੀਂ ਕੰਮ ਤੇ ਜਾਈਏ ਕਿ ਅਸੀਂ ਆਪਦੇ ਘਰ ਦੀ ਰਾਖੀ ਰੱਖੀਏ ਜੀ? ਸਾਡੇ ਵਿਹੜੇ 'ਚ ਅਸੀਂ ਕਿਸੇ ਮਰਜ਼ੀ ਨੂੰ ਪੁੱਛ ਸਕਦੇ ਹੋ ਜੀ ਤੁਸੀਂ।
ਸੁੰਡਾਂ ਵਾਲਾ ਆਉਂਦਾ ਜੀ ਆਟਾ, ਸਾਣ ਕੇ ਦੇਖਦੇ ਇੰਨੇ ਇੰਨੇ ਤਾਂ ਸੁੰਡ ਨਿਕਲਦੇ ਆ ਜੀ ਵਿੱਚ, ਚੌਲਾਂ ਦਾ ਆਟਾ ਵਿੱਚ ਰਲਿਆ ਹੋਇਆ ਜੀ ਉਹਨਾਂ ਦੇ। ਤੇ ਰਸੋਈ ਖਰਚੇ ਨਹੀਂ ਦਿੱਤੇ ਸਾਨੂੰ, ਕਾਰਡ ਬਣਵਾ ਬਣਵਾ ਕੇ ਰੱਖ ਲਏ ਜੀ। ਹਜ਼ਾਰ ਰੁਪਇਆ ਪਾਇਆ ਕਰਾਂਗੇ ਮਹੀਨੇ ਤੋਂ, ਨਹੀਂ ਪਾਇਆ ਜੀ ਸਾਨੂੰ। ਸਾਨੂੰ ਕਿ ਔਰਤਾਂ ਨੂੰ ਦਿੰਦੇ ਆ, ਫਿਰ ਘਰ ਮਕਾਨ ਸਾਡੇ ਡਿੱਗਣ ਵਾਲੇ ਹੋਏ ਪਏ। ਦੇਖ ਆਏ ਜੀ, ਹੁਣ ਚਾਰ ਧੀਆਂ ਸਾਡੇ, ਇੱਕ ਜਵਾਕ ਆ ਨਿੱਕਾ ਜਿਹਾ, ਦਸ ਸਾਲ ਹੋ ਗਏ ਕਹਿੰਦੇ ਨੂੰ ਪਾਵਾਂਗੇ ਪਾਵਾਂਗੇ, ਕੀ ਪਤਾ ਕਿੱਦੇ ਪਾਉਣਗੇ। ਉਦੋਂ ਸਾਡੀਆਂ ਕੁੜੀਆਂ ਮਟਿਆਰਾਂ ਹੋ ਰਹੀਆਂ ਵਿਆਹੁਣ ਵਾਲੀਆਂ, ਸਾਥੋਂ ਤਾਂ ਨਹੀਂ ਪਾਇਆ ਜਾਣਾ ਫਿਰ।
ਮੰਗਾਂ ਨੇ ਕਿੰਨੇ ਕੁ ਵਾਅਦੇ ਪੂਰੇ?
ਮੰਗਾਂ ਤਾਂ ਜੀ ਪੂਰੀਆਂ ਕਰਦੀ ਨਹੀਂ, ਮੰਗਾਂ ਤਾਂ ਬਹੁਤ ਮੰਗਦੇ ਆਂਗੇ, ਕਹਿ ਦਾਂਗੇ ਹਾਂ ਕਰਦੇ ਆਂਗੇ ਕਰਦੇ ਆਂਗੇ, ਕੁਝ ਨਹੀਂ ਕੋਈ ਬਣਾਉਂਦਾ ਹੈਗਾ ਗਾ। ਬਸ ਵੋਟਾਂ ਲੈਂਦੇ ਆ, ਲੈ ਕੇ ਵਗ ਜਾਂਦੇ ਆ। ਗਰੀਬਾਂ ਕਰਦੇ ਆ ਜੀ ਸਵਾਲ, ਕਿਉਂ ਨਹੀਂ ਕਰਦੇ? ਕਰਦੇ ਆ ਸਵਾਲ। ਸਵਾਲ ਕਿਹੜਾ ਪੁੱਛੇ ਦੱਸੇ ਜਾਂਦੇ ਆ ਵੀ ਹਾਂ ਤੁਹਾਡੇ ਅੱਜ ਹੱਲ ਹੱਲ ਹੁੰਦੇ ਆਗੇ, ਹੱਲ ਹੁੰਦੇ
ਜਾਂਦੇ ਆ ਤਾਂ ਮੁੱਕਰ ਜਾਂਦੇ ਆ। ਹਾਂ, ਵਾਅਦੇ ਤਾਂ ਕਰਕੇ ਜਾਂਦੇ ਆ। ਪਹਿਲਾਂ ਤਾਂ ਸਾਡੇ ਹਾਲ ਦੇਖੋ, ਸਾਡਾ ਪਾਣੀ ਦਾ ਨਿਕਾਸ ਕਿਤੇ ਨਹੀਂ ਹੈਗਾ ਗਾ। ਬੁਰਾ ਹਾਲ ਹੋਇਆ ਪਿਆ ਹੈਗਾ ਸਾਡੇ, ਕਿਤੇ ਪਾਣੀ ਨਹੀਂ ਜਾਂਦਾ ਕੱਢ ਕੱਢਦਾ ਕੋਈ। ਜਿਹੜੇ ਮੂਹਰੇ ਆ ਜਾਂਦੇ ਆ, ਖਾ ਕੇ ਪਰੇ ਜਾਂਦੇ ਆ।
ਤੇ ਜਿਹੜੇ ਤੁਸੀਂ ਪਾਣੀ ਦੀ ਗੱਲ ਕਰ ਰਹੇ ਹੋ, ਪਾਣੀ ਹੁਣ ਲੀਡਰ ਆਉਂਦੇ ਨੇ, ਉਹਨਾਂ ਨੂੰ ਦੱਸੋ ਤੁਸੀਂ ਵੀ ਆ ਸਾਡੀਆਂ ਸਮੱਸਿਆਵਾਂ।
ਦੱਸਦੇ ਤਾਂ ਹੈਗੇ ਆ, ਮੂਹਰੇ ਹੀ ਖਾ ਜਾਂਦੇ ਨੇ, ਉੱਥੇ ਲਿਖ ਦਿੰਦੇ ਨੇ ਵੀ ਉਹ ਕੋਈ ਨਹੀਂ ਸੁਣਦਾ।
ਕਿਉਂ ਸੁਣਦੇ ਕਿਉਂ ਨਹੀਂ ਗੱਲ ਤੁਸੀਂ?
ਨਹੀਂ ਸੁਣਦੇ ਜੀ। ਅਸੀਂ ਤਾਂ ਵਾਧੂ ਮੈਂਬਰਾਂ ਸਰਪੰਚਾਂ ਕੋਲ ਵੀ ਜਾ ਵੜੇ, ਲੀਡਰਾਂ ਕੋਲ ਵੀ ਜਾ ਵੜੇ, ਵੀਡੀਓ ਦਫ਼ਤਰਾਂ 'ਚ ਕੋਈ ਨਹੀਂ ਜੀ ਸੁਣਦਾ ਜੀ ਸਾਡਾ।
ਗਮਾਂਡ ਦੀਆਂ ਵੀ ਹਾਲ ਵੀ ਲੜਨ ਸੁਗਾ, ਇਹ ਲੜ ਲੜ ਮਰਨ ਤਾਂ ਹੀ ਤਾਂ ਨੇ ਵੀ ਲੜ ਲੜ ਮਰਨ ਇਹ ਤੇ ਉਹ ਕਰਨ ਪਾਣੀ ਪਿੱਛੇ ਅਗਲਾ ਕੋਈ ਨਹੀਂ ਉਹ ਕਰਦਾ ਹੈਗਾ ਗਾ। ਹਾਂ, ਇਹ ਤਾਂ ਹੈਗੀ ਆ ਜਿਹੜਾ ਕੋਈ ਸਾਰਿਆਂ ਦੀ ਉਹ ਹੋਵੇ, ਅਸੀਂ ਐ ਨਹੀਂ ਕਹਿੰਦੇ ਵੀ ਸਾਡੇ ਕੱਲਿਆਂ ਦਾ, ਸਾਰਿਆਂ ਦੇ ਹੱਲ ਹੋਣੇ ਚਾਹੀਦੇ।
ਸਰਕਾਰ ਕਹਿੰਦੀ ਹੈ ਵਿਕਾਸ ਬਹੁਤ ਜ਼ਿਆਦਾ ਕਰਤਾ ਕਹਿੰਦੇ ਅਸੀਂ।
ਵਿਕਾਸ ਤਾਂ ਕਿਹੜੇ ਘਰੇ ਨੇ, ਸਾਨੂੰ ਤਾਂ ਕੋਈ ਪਤਾ ਨਹੀਂ ਲੱਗਦਾ ਜੀ। ਹਾਂ, ਤਾਂ ਹੀ ਕਹਿੰਦੇ ਆ।
ਸਰਕਾਰ ਨੇ ਵੀ ਨਰਮਾ ਮਰਿਆ ਸੀਗਾ ਜ਼ਿਮੀਂਦਾਰਾਂ ਦਾ, ਸੀ ਗਰੀਬਾਂ ਨੂੰ ਨਾਲ ਚੁਕਾਈ ਦਾ ਦਿੱਤਾ ਸੀਗਾ ਸੀ।
ਕਿਸੇ ਨੂੰ ਦੇਤੇ, ਕਿਸੇ ਨੂੰ ਦਿੱਤੇ ਨਹੀਂ ਜੀ, ਸਾਰਿਆਂ ਨੂੰ ਕਿੱਥੇ ਦਿੱਤੇ ਨੇਗੇ ਕੋਈ? ਹਾਂ, ਜਿਹਦੇ ਹੁਣ ਪੰਜ ਪੰਜ ਛੇ ਛੇ ਜੀ ਨੇ, ਇੱਕ ਇੱਕ ਜੀ ਨੂੰ ਪਤਾ ਨਹੀਂ ਦਿੱਤੇ ਆ ਖਾਉ ਨਹੀਂ ਨਾ ਦਿੱਤੇ ਹੈਗੇ। ਹਾਂ।
ਆਂਟੀ,
ਅਸੀਂ ਦੱਸ ਨਹੀਂ ਸਕਦੇ ਕਿੰਨੀਆਂ ਕੁ ਤਕਲੀਫ- ਤਕਲੀਫਾਂ ਨੇ ਸਾਨੂੰ, ਬਹੁਤ ਜ਼ਿਆਦਾ ਨੇ। ਵਿਚਾਰੀਆਂ ਕੀ ਕਰਨ, ਸਿਰਾਂ ਦੇ ਉੱਤੇ ਤਾਂ ਭਾਰ ਹੁੰਦਾ ਇਹਨਾਂ ਦੇ, ਕੱਖ ਪੱਠੇ ਹੁੰਦੇ ਆ, ਇੰਨੇ ਇੰਨੇ ਪਾਣੀ ਦੇ ਵਿੱਚ ਲੰਘਦੀਆਂ ਨੇ ਇਹ, ਜਦੋਂ ਚਿੱਕੜ ਚੱਲਰ ਦੇ ਵਿੱਚ ਬੱਸ ਤੋਂ ਉਤਰਦੀਆਂ ਨੇ ਤਾਂ ਵੀ ਉੱਥੇ ਛਿੱਟੇ ਪੈਂਦੇ ਆ। ਠੀਕ ਹੈ, ਸਾਡੇ ਕੋਈ ਪ੍ਰਬੰਧ ਨਹੀਂ, ਨਿਕਾਸ ਕੋਈ ਨਿਕਾਸ ਨਹੀਂ ਸਾਡੇ ਕਿਸੇ ਪਾਸੇ ਵੀ ਨਹੀਂ ਹੋ ਰਿਹਾ, ਲਾਂਘਾ ਕਿਸੇ ਪਾਸੇ ਨਹੀਂ ਹੈਗਾ ਪਾਣੀ ਦਾ।
ਪਾਣੀ ਦਾ ਕਿਸੇ ਪਾਸੇ ਨਿਕਾਸ ਹੈ ਨਹੀਂ ਕੋਈ।
ਬਾਕੀ ਸਿਰੇ ਛੇ ਸੱਤ ਸਾਲ ਹੋ ਗਏ ਨਾ ਸਾਡੇ ਕਿਸੇ ਦੇ ਗਰੀਬ ਦਾ ਕਿਸੇ ਦਾ ਘਰ ਨਹੀਂ ਆਇਆ। ਗਰੀਬ ਆ ਵਿਚਾਰੇ ਜਾਂਦੇ ਨੇ ਦਫ਼ਤਰਾਂ 'ਚ ਧੱਕੇ ਖਾ ਖਾ ਕੇ ਮੁੜੇ ਹੁੰਦੇ ਨੇ, ਨਾ ਸਾਡੇ ਕੋਈ ਘਰ ਆਉਂਦਾਗਾ ਗਰੀਬਾਂ ਦੇ। ਕੋਈ ਜ- ਕਹਿੰਦੇ ਨੇ ਸਾਡਾ ਲਿਸਟ ਆਊਗੀ।
ਭਗਵੰਤ ਮਾਨ ਨੇ ਤਾਂ ਕਿਹਾ ਸੀ ਅਸੀਂ ਨੰਬਰ ਜਾਰੀ ਕੀਤਾ ਸੀ ਵੀ ਜੇ ਕੋਈ ਤੁਹਾਨੂੰ ਦੁੱਖ ਤਕਲੀਫ ਆ ਉਹਦੇ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਸੰਪਰਕ ਬਾਈ ਜੀ ਕਹਿੰਦੇ ਨੇ ਹਜੇ ਤੁਹਾਡਾ ਗਾਹਾਂ ਤੋਂ ਲਿਸਟ 'ਚ ਨਾਮ ਆਊਗਾ। ਠੀਕ ਹੈ, ਅਸੀਂ ਲਿਸਟ 'ਚ ਨਾਮ ਵੀ ਦੇਖ ਲਏ, ਕੋਈ ਸੁਣਵਾਈ ਨਹੀਂ ਹੋ ਰਹੀ।
ਹਜ਼ਾਰ ਕਿਵੇਂ ਜ਼ੋਰ ਵਾਲੇ ਦਾ ਕਿਵੇਂ?
ਗਰੀਬ ਨੂੰ ਕੋਈ ਨਹੀਂ ਪੁੱਛਦਾ। ਜ਼ੋਰ ਵਾਲੇ ਦੀ ਵਾਅਦਾ ਜੀ, ਜਿਹਨੇ ਹੁਣ ਕਿਸੇ ਨੇ ਪੈਸਾ ਭਰਤਾ ਉਹਨਾਂ ਦਾ ਬੱਚਾ ਲੱਗ ਜਾਂਦਾ ਹੈ, ਤੇ ਗਰੀਬ ਦਾ ਕਿਸੇ ਦਾ ਲੱਗਦਾ ਨਹੀਂ।
ਗਰੀਬ ਕੋਲ
ਹੁਣ ਜਵਾਕ ਵਿਚਾਰੇ ਕਿੰਨੀ ਮਿਹਨਤ ਕਰਦੇ ਨੇ, ਦਿਨ ਰਾਤ ਤੁਰੇ ਫਿਰਦੇ ਨੇ, ਪਰ ਉਹਨਾਂ ਬਾਰੇ ਕੋਈ ਨਹੀਂ ਸੋਚਦਾ। ਫੇਰ ਕੀ ਕਰੂ?
ਸਰਕਾਰ ਤਾਂ ਗਿਣਾ ਰਹੀ ਹੈ ਰੈਲੀਆਂ ਦੇ ਵਿੱਚ, ਕਹਿੰਦੇ ਬਿਆਲੀ ਤੋਂ ਪੰਤਾਲੀ ਹਜ਼ਾਰ ਨੌਕਰੀ ਦੇਤੀ ਬਿਨਾਂ ਪੈਸਿਆਂ ਤੋਂ ਦੋ ਸਾਲ ਦੇ ਵਿੱਚ।
ਹਾਂਜੀ। ਉਹ ਬੈਠੇ ਆ ਜੀ ਮੁੰਡੇ, ਉਹ ਨੌਕਰੀ ਤੇ ਚੜੇ ਬੈਠੇ। ਹਾਂ, ਉਹ ਬੈਠੇ ਨੇ ਵਿਚਾਰੇ, ਆ ਬੈਠੇ ਨੇ ਹੈ, ਦਿਹਾੜੀਆਂ ਕਰ ਕਰ ਆਪਦੀ ਮਿਹਨਤ ਕਰਦੇ ਨੇ, ਪੜ੍ਹਦੇ ਨੇ।
ਐਮਏ ਵੀ ਪਾਸ ਆ, ਐਮਏ ਵੀ ਪਾਸ ਆ, ਬੀਏ ਵੀ ਪਾਸ ਆ ਗਈ ਮੇਰੀ, ਬੀਐਡ ਮੇਰੀ ਕੀਤੀ ਹੋਈ ਆ। ਟੈਟ ਵੇਲੇ ਜਦੋਂ ਇਹਨਾਂ ਦਾ ਮੇਰਾ ਟੈਟ ਕਲੀਅਰ ਹੋਣ ਦਾ ਚਾਂਸ ਸੀਗਾ, ਉਦੋਂ ਇਹਨਾਂ ਨੇ ਲੀਕ ਕਰਤਾ, ਫਿਰ ਮੈਂ ਟੈਟ ਪਾਸ ਨਹੀਂ ਕਰ ਸਕਿਆ। ਹੁਣ ਫਿਰ ਮੈਂ ਪੜ੍ਹਾਈ ਕਰੀ ਜਾਂਦਾ, ਨਾਲ ਨਾਲ ਤਿਆਰੀ ਕਰ ਰਿਹਾਗਾ। ਤਿਆਰੀ ਤੋਂ ਬਾਅਦ ਫਿਰ ਹੁਣ ਇਹਨਾਂ ਦਾ ਹੀ ਨਹੀਂ ਪਤਾ ਅੱਗੇ ਜਾ ਕੇ ਦਸੰਬਰ ਚ ਲੈਣਗੇ ਟੈਸਟ ਟੈਟ। ਮੈਂ ਧਰਨਿਆਂ ਤੇ ਵੀ ਜਾਂਦਾ ਹੁੰਦਾ ਸੀਗਾ, ਫਿਰ ਵੀ ਮੈਂ ਆਰਟ ਐਂਡ ਕਰਾਫਟ ਮੈਂ ਕੀਤਾ ਹੋਇਆ ਹੈਗਾ, ਉਹਦੇ ਵਿੱਚ ਵੀ ਇਹਨਾਂ ਨੇ ਦੁਬਾਰਾ ਪੋਸਟਾਂ ਨਹੀਂ ਕੱਢੀਆਂ, ਰੱਦ ਕਰ ਦਿੰਦੇ ਹੁੰਦੇ ਸੀਗੇ। ਤੇ ਸਾਡੇ ਇੱਧਰਲੇ ਪਾਸੇ ਆ ਪਾਣੀ ਸੜਕ ਤੇ ਖੜਦਾਗਾ।
ਫਿਰ ਉਹ ਨੌਕਰੀਆਂ ਕਿੱਥੇ ਦੇਤੀਆਂ ਸਰਕਾਰ ਜਿਹੜੀ ਗਿਣਾਈ ਜਾਂਦੀ ਵੀ ਅਸੀਂ ਨੌਕਰੀਆਂ ਦੇ ਰਹੇ ਹਾਂ?
ਇਹ ਦਿੰਦੀ ਨਹੀਂ ਹੈਗੇ ਕਿ ਨੌਕਰੀ ਕੇਰਾਂ ਕੱਢ ਦਿੰਦੇ ਨੇ, ਇਹ ਤੋਂ ਬਾਅਦ ਰੱਦ ਕਰ ਦਿੰਦੇ ਨੇਗੇ। ਰੱਦ ਕਰਨ ਤੋਂ ਬਾਅਦ ਫਿਰ ਜਦੋਂ ਅਸੀਂ ਬੇਰੁਜ਼ਗਾਰ ਹੁੰਨੇ ਆਗੇ, ਸਾਨੂੰ ਤਾਨੇ ਮਾਰਦੇ ਨੇਗੇ ਲੋਕ।
ਤੁਸੀਂ ਵੀ ਪੜ੍ਹੇ ਲਿਖੇ ਹੋ ਰਾਜੇ, ਆ ਜਾਓ ਅੱਗੇ। ਸਰਕਾਰ ਕਹਿੰਦੀ ਗਰੀਬਾਂ ਦੀਆਂ ਕੁੜੀਆਂ ਨੂੰ ਜੱਜ ਲਾਤਾ ਸੀ, ਪਹਿਲਾਂ ਜੱਜ ਦਾ ਨਾਮ ਤੱਕ ਨਹੀਂ ਸੀ ਜਾਣਦੇ।
ਅਸੀਂ ਜਾਣਦੇ ਹਾਂ, ਬਸ ਨਾ ਸਿਰਫ ਸਾਨੂੰ ਲਵਾਇਆ ਨਹੀਂ ਜਾਂਦਾ। ਪੁਲਿਸ ਦੇ ਪੇਪਰ ਦਿੰਦੇ ਆ, ਫੌਜ ਦੇ ਦਿੰਦੇ ਆ, ਉਹਨਾਂ ਨੂੰ ਰੱਦ ਕੀਤਾ ਜਾਂਦਾ ਹੈ।
ਹਾਂਜੀ, ਠੀਕ ਹੈ, ਠੀਕ ਹੈ ਜੀ, ਹਜੇ ਤੱਕ ਕੋਈ ਰਿਜ਼ਲਟ ਨਹੀਂ ਆਇਆ ਬੱਚਿਆਂ ਦੇ
ਕਰਕੇ ਤਿਆਰੀ ਕਰਦੇ ਜਦੋਂ
ਬਹੁਤ ਦੁੱਖ ਹੁੰਦਾ ਹੈ ਜਦੋਂ ਮਿਹਨਤ ਕਰਕੇ ਇਸ ਤੋਂ ਬਾਅਦ ਦਿਲ ਵੀ ਟੁੱਟ ਜਾਂਦੇ ਨੇ ਜਵਾਕਾਂ ਦੇ। ਪੁਲਿਸ ਦੇ ਪੇਪਰ ਦਿੰਦੇ ਆ, ਫੌਜ ਦੇ ਦਿੰਦੇ ਆ, ਪੜ੍ਹਾਈ ਕਰਦੇ ਨੇ, ਖਰਚ ਕਰਦੇ, ਕੁਛ ਨਹੀਂ ਪੱਲੇ ਸਰਕਾਰਾਂ ਦੇ, ਸਭ ਕੁਝ ਬਸ ਗੱਪ ਨੇ ਜੀ।
ਕਿਵੇਂ ਲੱਗਦਾ ਕਿਹੜੀ ਸਰਕਾਰ ਫਿਰ ਗੱਲ ਕਰੂਗੀ ਨੌਜਵਾਨਾਂ ਦੀ, ਰੁਜ਼ਗਾਰ ਕੌਣ ਦੇਊਗਾ?
ਸਰਕਾਰਾਂ ਸਾਡੀਆਂ ਸਭ ਝੂਠ ਬੋਲਦੀਆਂ ਨੇ, ਕਿਸੇ ਨੂੰ ਨੌਕਰੀ ਨਹੀਂ ਦਿੰਦੀ, ਸਭ ਵਾਅਦੇ ਕਰਕੇ ਮੁੱਕਰ ਜਾਂਦੀਆਂ ਨੇ।
ਹੁਣ ਫਿਰ ਕਿਹੋ ਜੀ ਸਰਕਾਰ ਚੁਣਾਂਗੇ ਨੌਜਵਾਨਾਂ ਦੇ ਹੱਕ 'ਚ ਹੁੰਦਾ ਸਰਕਾਰ ਚੁਣਾਂਗੇ?
ਸਾਡੀ ਸਰਕਾਰ ਨਸ਼ੇ ਵੀ ਵਿਕਾਉਂਦੀ ਆ, ਨਸ਼ਿਆਂ ਦੇ ਵਿਰੁੱਧ ਕੋਈ ਆਵਾਜ਼ ਨਹੀਂ ਉਠਾਉਂਦੀ। ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਨਸ਼ੇ ਕਰਦੇ ਨੇਗੇ। ਨਸ਼ਾ ਅੱਜ ਕੱਲ੍ਹ ਦੀ ਪੀੜ੍ਹੀ ਨਸ਼ਾ 'ਚ ਢੁੰਨਾ ਕੁੜੀਆਂ ਜੀ।
ਤੁਸੀਂ ਕੀ ਕਹਿ ਰਹੇ ਸੀ, ਸਰਕਾਰ ਕੀ ਵਿਕਾਉਂਦੀ ਆ?
ਸਰਕਾਰ ਨਸ਼ੇ ਵੀ ਵਿਕਾਉਂਦੀ ਹੈ। ਅੱਜ ਕੱਲ੍ਹ ਦੀ ਪੀੜ੍ਹੀ ਨਸ਼ੇ 'ਚ ਅ, ਢੁੰਨ ਹੈ। ਅੱਜ ਕੱਲ੍ਹ ਦੇ ਕੁੜੀਆਂ ਮੁੰਡੇ, ਹੁਣ ਦੀ ਪੀੜ੍ਹੀ ਹੈ ਜਿਹੜੀ ਨੌਜਵਾਨ, ਉਹ ਨਸ਼ੇ 'ਚ ਢੁੰਨ ਹੈ। ਆਉਣ ਵਾਲੀ ਪੀੜ੍ਹੀ ਦਾ ਕੁਝ ਵੀ ਨਹੀਂ ਹੋ ਸਕਦਾ ਹੈਗਾ।
ਬੱਚੇ ਜਦੋਂ ਟੈਨਸ਼ਨਾਂ 'ਚ ਪੈ ਜਾਂਦੇ ਨੇ।
ਨਸ਼ਾ ਨਾ ਨਸ਼ੇ ਨਸ਼ੇ ਬਹੁਤ ਜ਼ਿਆਦਾ ਹੋ ਰਹੇ ਜੀ। ਚਿੱਟਾ ਨਹੀਂ ਕਰ ਰਹੇ ਜੀ, ਖਤਮ ਹੁੰਦੇ ਹੀ ਨਹੀਂ।
ਨਸ਼ਾ ਬੰਦ ਕਰ ਦਾਂਗੇ, ਖਤਮ ਕਰ ਦਾਂਗੇ।
ਬਹੁਤ ਬੱਚੇ
ਤੁਹਾਡੇ ਪਿੰਡ 'ਚ ਕਿੰਨੇ ਨਸ਼ਾ ਇੱਥੇ?
ਬਾਈ ਜੀ, ਤੁਹਾਨੂੰ ਕੀ ਦੱਸੀਏ ਹੁਣ, ਅਸੀਂ ਅਸੀਂ ਕਹਿ ਨਹੀਂ ਸਕਦੇ ਕੁਛ। ਬਹੁਤ ਬੱਚੇ ਨੇ ਜਿਹੜੇ ਉਹ ਹੋ ਰਹੇ ਨੇ।
ਮਾਤਾ, ਕੀ ਕਹੋਗੇ ਤੁਸੀਂ, ਕੀ ਕਹਿ ਰਹੇ ਸੀਗੇ?
ਅਸੀਂ ਕਹਿੰਦੇ ਆ ਬੇਰੁਜ਼ਗਾਰ ਬੱਚੇ ਤੁਰੇ ਫਿਰ, ਜਿਹੜੀ ਬੱਚਿਆਂ ਨੇ ਗੱਲ ਕਹੀ ਉਹੀ ਸੱਚ ਹੈ ਵੀ ਇਹਨਾਂ ਨੇ ਪੜ੍ਹੇ ਲਿਖੇ ਦਿਹਾੜੀ ਜੋਗਰੇ ਵੀ ਨਹੀਂ ਹੈਗੇ ਬੱਚੇ, ਨਾ ਘਰ ਦੇ ਨਾ ਘਾਟ ਦੇ। ਉਹ ਗੱਲ ਜਮਾ ਸੱਚ ਹੈ, ਸਿਆਣਿਆਂ ਦੀ ਕਹਾਵਤ। ਹੁਣ ਘਰ ਘਰ ਨੌਕਰੀ।
ਬਾਂਹ ਫੜੂਗੀ ਕਿਹੜੀ ਸਰਕਾਰ, ਬਾਂਹ ਫੜੂਗੀ ਫਿਰ?
ਬਾਂਹ ਅਸੀਂ ਗਰੀਬ ਕਿੱਥੇ ਬਾਂਹ ਫੜਨ ਵਾਲੇ ਆ? ਪੜ੍ਹੇ ਲਿਖੇ ਨੇ, ਬੇਰੁਜ਼ਗਾਰ ਨੇ ਵਿਚਾਰੇ, ਉਹ ਦਿਹਾੜੀ ਜੋਗਰੇ ਵੀ, ਅਨਪੜ੍ਹ ਬੱਚਾ ਦਿਹਾੜੀ ਤਾਂ ਕਰ ਲੂ, ਆਪਦੇ ਬੱਚਿਆਂ ਨੂੰ ਤਾਂ ਖਵਾ ਦੂ। ਸਾਡੇ ਤਾਂ ਨਾਲੀਆਂ ਜਿਹੜੀਆਂ ਉਹ ਵੀ ਟੁੱਟੀਆਂ ਪਈਆਂ ਨੇ, ਪਾਣੀ ਬਾਰਾਂ ਚ ਖੜਾ, ਉਹ ਦੇਖ ਲਓ ਜੀ ਮੌਕਾ, ਪਾਣੀ ਉਵੇਂ ਖੜਾ।
ਤੁਸੀਂ ਦੱਸ ਰਹੇ ਸੀ ਲੀਡਰ ਆਏ ਸੀ, ਉਹਨਾਂ ਨੂੰ ਦਿਖਾਇਆ ਫਿਰ?
ਉਹ ਲੀਡਰ ਇੱਥੇ ਇੱਥੇ ਹੀ ਬੈਠੇ- ਬੈਠੇ ਸੀ ਜੀ, ਆਹ ਪਾਣੀ ਸਾਹਮਣੇ ਦੇਖ ਕੇ ਗਏ ਨੇ, ਪਰ ਅਣਸੁਣੀ ਗੱਲ ਹੋ ਜਾਂਦੀ ਆ। ਲੀਡਰ ਜ਼ਿਮੀਂਦਾਰਾਂ ਦੇ ਲੀਡਰ ਨੇ, ਗਰੀਬਾਂ ਦਾ ਕੋਈ ਲੀਡਰ ਨਹੀਂ ਹੈਗਾ।
ਕਿਵੇਂ ਮ- ਕਿਵੇਂ ਤੁਸੀਂ ਕੀ ਕਹਿੰਦੇ ਸੀ?
ਅਸੀਂ ਤਾਂ ਜੀ ਐਂ ਕਹਿੰਦੇ ਵੀ ਜਿਹੜੀ ਸਰਕਾਰ ਸਾਡੇ ਬੱਚਿਆਂ ਨੂੰ ਨੌਕਰੀ ਦੇਊ, ਸਾਡੇ ਲਈ ਤਾਂ ਉਹੀ ਚੰਗੀ ਹੈ। ਠੀਕ ਹੈ ਨਾ ਜੀ? ਸਾਡੀ ਤਾਂ ਆਹੀ ਹੱਥ ਬੰਨ ਕੇ ਬੇਨਤੀ ਹੈ ਜੀ। ਹਾਂਜੀ, ਫੇਰ ਹੀ ਵੋਟਾਂ ਜਾਣਗੀਆਂ ਜੀ। ਐਵੇਂ ਸਾਡੀ ਗਰੀਬਾਂ ਦੀ ਮਿਹਨਤ ਕਰੀ ਦਾ ਕੋਈ ਫਾਇਦਾ ਨਹੀਂ। ਹਾਂਜੀ, ਹੁਣ ਘਰ ਹੈ ਜੀ ਸਾਡੇ, ਤੁਹਾਨੂੰ ਘਰ ਦਿਖਾਉਣੇ ਅਸੀਂ। ਸਾਡੀਆਂ ਛੱਤਾਂ ਡਿੱਗਣ ਵਾਲੀਆਂ। ਜਦੋਂ ਸਾਡੀਆਂ ਛੱਤਾਂ ਡਿੱਗ ਕੇ ਅਸੀਂ ਥੱਲੇ ਆ ਗਏ, ਫੇਰ ਘਰ ਪਵਾਉਣ ਦਾ ਕੀ ਫਾਇਦਾ ਜਦੋਂ ਕੋਈ ਵਰਤਣ ਵਾਲੀ ਨਾ ਰਿਹਾ? ਟਾਇਲ ਬੱਤੇ ਹੈ ਜੀ ਸਾਡੇ। ਹੁਣ ਘਰ ਵੀ ਦੇਖੇ ਜਾਣ ਤੇ ਘਰਾਂ ਦੀ ਫਿਰ ਵੀਡੀਓ ਵੀ ਬਣਾਈ ਜਾਵੇ। ਆਹੀ ਸਾਡੀ ਹੱਥ ਬੰਨ ਕੇ ਬੇਨਤੀ ਹੈ ਜੀ ਵੀ ਜੇ ਸਾਡੇ ਬੱਚੇ ਆਪੋ ਆਪਦੇ ਰੁਜ਼ਗਾਰਾਂ ਤੇ ਹੋਣ ਤਾਂ ਅਸੀਂ ਉਹੀ ਗੱਲ ਵੱਟਾਂ ਤੇ ਨਾ ਗੇੜੇ ਖਾਜੇ ਹੈ। ਅਸੀਂ ਹੁਣ ਜੀ ਸਾਨੂੰ ਸਰਦਾ ਕਿਹੜੀ ਚੀਜ਼ ਬਿਨਾਂ ਨਹੀਂ, ਕਰ ਕਰ ਸਭ ਚੀਜ਼ ਚਾਹੀਦੀ ਆ, ਬੱਚਿਆਂ ਦੀ ਪੜ੍ਹਾਈ ਲਿਖਾਈ। ਹੁਣ ਜਦੋਂ ਕੋਈ ਕੋਰਸ ਕਰਾਉਂਦੇ ਆ, ਇੰਨੇ ਇੰਨੇ ਪੈਸੇ ਮੰਗਦੇ ਆ, ਆਪਾਂ ਗਰੀਬ ਪਾਸਾ ਵੱਟਦੇ ਆ ਫਿਰ। ਆਹੀ ਬੇਨਤੀ ਹੈ ਜੀ ਸਾਡੀ।
ਕੌਣ ਪੁੱਛ ਲੈਂਦੇ? ਕੌਣ ਪੁੱਛ ਪੁੱਛ ਕੌਣ ਲੈਂਦੇ ਨੇ ਜੀ? ਤੁਸੀਂ ਕਹਿ ਰਹੇ ਕੌਣ
ਬੁੱਚ ਜੀ ਹੁੰਦੇ ਨੇ ਪਿੰਡਾਂ 'ਚ।